ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਗੌਸ ਪਾਕ ਗਹਿਰਮੇ ਵਾਲੀ ਸਰਕਾਰ ਦੀ। ਮੈਂ ਸੇਵਾਦਾਰ ਬਾਬਾ ਸ਼ਿੰਦੇ ਸ਼ਾਹ ਫਰੀਦਕੋਟ, ਜ਼ਿਲ੍ਹਾ ਪ੍ਰਧਾਨ ਇੰਡੀਅਨ ਭਗਤ ਸਟੱਡੀ ਦਾ, ਬੇਨਤੀ ਕਰਦਾ, ਜੋ ਇਸ ਸਾਡੀ ਯੂਨੀਅਨ ਦੇ ਮੈਂਬਰ ਆ, ਪ੍ਰਧਾਨ ਆ, ਸੈਕਟਰੀ ਆ, ਸਾਰਿਆਂ ਅੱਗੇ ਬੇਨਤੀ ਕਰਦਾ, ਜੋ ਇਸ ਯੂਨੀਅਨ ਦੇ ਵਿੱਚ ਰਲਣ ਵਾਲੇ ਭੈਣ ਭਰਾ, ਉਹਨਾਂ ਅੱਗੇ ਬੇਨਤੀ ਕਰਦਾ, ਚੌਵੀ ਦਸ ਦੋ ਹਜ਼ਾਰ ਪੱਚੀ ਦਿਨ ਅ, ਸ਼ੁੱਕਰਵਾਰ ਪਿੰਡ ਗੁਲਾਬੇ ਵਾਲੇ ਦੇ ਵਿੱਚ, ਜ਼ਿਲ੍ਹਾ ਮੁਕਤਸਰ ਦੇ ਵਿੱਚ ਮੀਟਿੰਗ ਕੀਤੀ ਜਾ ਰਹੀ ਆ। ਇਸ ਮੀਟਿੰਗ ਦੇ ਵਿੱਚ ਸਾਰੇ ਭੈਣ ਭਰਾ ਜੋ ਮੈਂਬਰ ਸਾਹਿਬਾਨ ਸਾਰੇ ਪਹੁੰਚੋ। ਇਸ ਮੀਟਿੰਗ ਦੇ ਆਪਣੇ ਵਿਚਾਰ ਸੁਣਾਓ, ਅਗਲੇ ਦੇ ਵਿਚਾਰ ਸੁਣੋ। ਵਿਚਾਰਾਂ ਦੇ ਵਿੱਚ ਵਿਚਾਰ ਕੀਤੇ ਜਾਣਗੇ, ਨਵੇਂ ਕਾਰਡ ਤਿਆਰ ਕੀਤੇ ਜਾਣਗੇ, ਜਿਹੜੇ ਪੁਰਾਣੇ ਕਾਰਡ ਨਿਊ ਕੀਤੇ ਜਾਣਗੇ। ਮੇਰੀ ਬੇਨਤੀ, ਹੱਥ ਜੋੜ ਕੇ ਪਹੁੰਚੋ ਸਾਰੇ, ਇਸ ਵਕਤ ਸਾਰਿਆਂ ਦੀ ਜ਼ਰੂਰਤ ਆ। ਪਿੰਡ ਗੁਲਾਬੇ ਵਾਲਾ, ਬਾਬਾ ਬਿੰਦਰ ਬਿੰਦਰ ਸ਼ਾਹ, ਬਾਬਾ ਬਿੰਦਰ ਸ਼ਾਹ, ਪਿੰਡ ਗੁਲਾਬੇ ਵਾਲਾ, ਸਾਡੇ ਜੋ ਪੰਜਾਬ ਦੇ ਪ੍ਰਧਾਨ ਆ, ਉਹਨਾਂ ਦੇ ਘਰੇ ਮੀਟਿੰਗ ਕੀਤੀ ਜਾਂਦੀ ਆ। ਪ੍ਰਧਾਨ ਸਾਹਿਬ ਦੇ ਵਿਚਾਰ ਸੁਣਾਓ, ਆਪਣੇ ਵਿਚਾਰ ਸੁਣਾਓ, ਸਾਰੇ ਰਲ ਮਿਲ ਕੇ ਇੱਕ ਜੁੱਟ ਹੋ ਕੇ ਇੱਥੇ ਪਹੁੰਚਣ ਦੀ ਕੋਸ਼ਿਸ਼ ਕਰੋ। ਦਿਨ ਮੰਗ ਦਿਨ ਸ਼ੁੱਕਰਵਾਰ ਬਾਬੇ ਬਿੰਦਰ ਸ਼ਾਹ ਦੇ ਘਰੇ। ਬੋਲ ਸੱਚੇ ਦਰਬਾਰ ਕੀ ਜੈ।